ਈ ਬਾਈਕ ਚਾਲਕਾਂ ਵੱਲੋਂ ਅੱਜ ਬਠਿੰਡਾ ਵਿਖੇ ਈ ਬਾਈਕ ਨੂੰ ਖੜ੍ਹਾ ਕੇ ਇੱਕ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਸੀ, ਜਿਸ ਵਿੱਚ ਈ ਬਾਈਕ ਚਾਲਕਾਂ ਨੇ ਆਖਿਆ ਕਿ ਡੀਜ਼ਲ ਅਤੇ ਪੈਟਰੋਲ ਤੇ ਚੱਲਣ ਵਾਲੇ ਆਟੋ ਚਾਲਕਾਂ ਵੱਲੋਂ ਉਹਨਾਂ ਨਾਲ ਡੇਲੀ ਹੀ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਆਟੋ ਖੜ੍ਹਾਉਣ ਤੋਂ ਬਾਅਦ ਈ ਬਾਈਕ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਉਹਨਾਂ ਦਾ ਇੱਕ ਈ ਬਾਈਕ ਚਾਲਕ ਹੈ ਜਿਹੜਾ ਉਹ ਜ਼ਖਮੀ ਹਾਲਤ ਵਿੱਚ ਪਿਆ ਹੈ, ਜਿਸ ਨੂੰ ਆਟੋ ਚਾਲਕਾਂ ਵੱਲੋਂ ਕੁੱਟਿਆ ਗਿਆ ਹੈ। ਇੰਨਾ ਹੀ ਨਹੀਂ, ਬਲਕਿ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਹੀ ਈ ਬਾਈਕ ਚਾਲਕ ਦਾ ਮੋਬਾਈਲ ਵੀ ਤੋੜ ਦਿੱਤਾ, ਜੋ ਬਿਲਕੁਲ ਕੰਡਮ ਹੋ ਗਿਆ। ਈ ਬਾਈਕ ਚਾਲਕਾਂ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਵੱਲੋਂ ਉਸ ਆਟੋ ਚਾਲਕ ਤੇ ਤੁਰੰਤ ਐਕਸ਼ਨ ਲਿੱਤਾ ਜਾਵੇ, ਜੋ ਇੱਕ ਤਾਂ ਪਿਓ ਪੁੱਤ ਹੈ ਤੇ ਇੱਕ ਹੋਰ ਵਿਅਕਤੀ ਹੈ। ਲੇਕਿਨ ਉੱਥੇ ਹੀ ਹਿੰਦੂ ਸੰਗਠਨ ਦੇ ਇੱਕ ਨੇਤਾ ਵੱਲੋਂ
ਕੀ ਨਾਮ ਹੈ ਵੀਰੇ, ਕੀ ਹਾਦਸਾ ਹੋਇਆ?
ਇਹ ਬਾਈ ਬੱਸ ਅੱਡੇ ਕੋਲੇ ਹੋਇਆ ਹੈਗਾ।
ਪਹੁੰਚਿਆ ਗਿਆ।
ਨਾਮ ਕੀ ਹੈ?
ਮੇਰਾ ਨਾਮ ਹੈਗਾ ਅੰਗਰੇਜ਼ ਆ।
ਕਿਹੜੀ ਗੱਡੀ ਚਲਾਉਂਦੇ ਤੁਸੀਂ?
ਆ ਬੈਂਟਰੀ ਵਾਲੀ।
ਤੇ ਕੀ ਅੱਜ ਹੋਇਆ ਤੁਹਾਡੇ ਨਾਲ?
ਹਨੂੰਮਾਨ ਚੌਂਕ ਦੀਆਂ ਦੋ ਸਵਾਰੀਆਂ ਸੀ। ਮੈਂ ਉਹਨੂੰ ਆਖਿਆ ਚੱਲ ਤੂੰ ਲੈ ਜਾ। ਉਹਨੂੰ ਮੈਂ ਦੋ ਵਾਰੀ ਆਖਿਆ ਸਵਾਰੀਆਂ ਨੂੰ ਉਹਨਾਂ ਬਹਿ ਜਾ, ਉਹ ਕਹਿੰਦੇ ਚੱਲ ਬਾਈ ਚੱਲ। ਜਦੋਂ ਮੈਂ ਤੋਰਨ ਲੱਗਿਆ, ਕਹਿੰਦਾ ਜੇ ਇੱਥੋਂ ਤੋਰੀ ਨਾ ਆਟੋ, ਨਹੀਂ ਮੈਂ ਤੇ ਚਪੇੜਾਂ ਮਾਰੂ। ਮੈਂ ਕਿਹਾ ਯਾਰ ਐਂ ਤਾਂ ਕਿਵੇਂ ਮਾਰੂ ਜੇ ਸਵਾਰੀ ਨਹੀਂ ਤੇਰੇ ਨਾਲ ਜਾਂਦੀ। ਬਸ ਆਹੀ ਗੱਲ ਹੋਈ ਆ। ਉਹ ਫਿਰ ਤਿੰਨ ਜਾਣੇ ਸੀ, ਦੋ ਤਾਂ ਪਿਓ ਪੁੱਤ ਹੀ ਸੀ, ਇੱਕ ਹੋਰ ਸੀ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਬੱਸ ਅੱਡੇ ਦੇ।
ਬੰਦੇ ਪਛਾਣਦੇ ਤੁਸੀਂ?
ਹਾਂ।
ਤੇ ਕਿੱਥੇ ਕਿੱਥੇ ਸੱਟ ਵੱਜੀ ਤੁਹਾਡੇ?
ਆ ਇੱਕ ਤਾਂ ਸਿਰ 'ਚ ਡੰਡਾ ਮਾਰਿਆ ਹੋਇਆ।
ਅੱਛਾ ਜੀ।
ਇੱਕ ਆ ਕੂਹਣੀ ਤੇ, ਇੱਕ ਆ ਗੁੱਟ ਤੇ, ਇੱਕ ਆ ਸੀ ਮਗਰਲੇ ਪਾਸੋਂ।
ਠੀਕ ਹੈ ਜੀ।
ਸ਼ਰਟ ਲਾ ਕੇ ਦੇਖ ਲਓ।
ਹੋਰ ਕੋਈ ਨੁਕਸਾਨ, ਗੱਡੀ ਦਾ ਵੀ ਕੋਈ ਨੁਕਸਾਨ ਹੋਇਆ?
ਆ ਮੋਬਾਈਲ ਨਾ, ਗੱਡੀ ਦਾ ਨਹੀਂ, ਆ ਮੋਬਾਈਲ ਤੋੜਿਆ।
ਠੀਕ ਹੈ।
ਕੀ ਮੰਗ ਕੀ ਕਰਦੇ?
ਮੰਗ ਕੀ ਕਰਨੀ ਆ, ਬਸ ਇਨਸਾਫ ਹੋ ਜੇ ਤੇ ਹੀ ਕਹਿੰਦੇ ਆ।
ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂ, ਕੀਤੀ ਸੀ, ਲੈ ਗਏ ਸੀ ਉਹ, ਫੇਰ ਆ ਗਏ ਸੀ।
ਅੱਛਾ।
ਬੱਸ ਅੱਡੇ ਵਾਲੇ ਲੈ ਗਏ ਸੀ ਫੜ ਕੇ ਉਹਨਾਂ ਨੇ ਫਿਰ।
ਅੱਛਾ, ਮੌਕੇ ਤੇ ਲੈ ਗਏ ਸੀਗੇ ਫੜ ਕੇ?
ਹਾਂ, ਮੌਕੇ ਤੇ।
ਅੱਛਾ, ਉਸ ਤੋਂ ਬਾਅਦ ਤੁਸੀਂ ਹਸਪਤਾਲ ਆਏ ਹੋ?
ਹਾਂ।
ਤੇ ਕੀਤਾ ਡਾਕਟਰ ਨੇ ਆਪਣਾ ਟ੍ਰੀਟਮੈਂਟ?
ਹਾਂ, ਡਾਕਟਰ ਨੇ ਹਾਂ ਵਧੀਆ ਠੀਕ ਲਾਤਾ, ਹੁਣ ਲੈ ਲਿਆ ਸੀ ਭੈਣ।
ਅਕਸਰ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਕਿ ਈ ਰਿਕਸ਼ਾ ਵਾਲਿਆਂ ਨਾਲ ਕੁੱਟਮਾਰ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਬਾਈ ਐਂ ਆਹ ਹੀ ਕਰਦੇ ਆ ਦੁਨੀਆ ਨਾਲੇ, ਪਤਾ ਨਹੀਂ ਕੀ ਗੱਲ ਆ ਹੁਣ। ਮੈਂ ਤੇ ਨਹੀਂ, ਸਾਡੀ ਨਹੀਂ ਸੀ।
ਤੁਹਾਡੀ ਵੀ ਕੋਈ ਯੂਨੀਅਨ ਹੈਗੀ ਈ ਰਿਕਸ਼ਾ?
ਹਾਂਜੀ, ਕੀ ਨਾਮ ਹੈ ਆਪਣਾ ਤੇ ਕੀ ਮਾਮਲਾ ਹੋਇਆ?
ਮੇਰਾ ਨਾਮ ਸੁਸ਼ੀਲ ਜਿੰਦਲ ਹੈ, ਸ਼ਿਵ ਸੈਨਾ ਸੂਰਯਵੰਸ਼ੀ ਤੋਂ ਸਟੇਟ ਵਾਈਸ ਪ੍ਰੈਜ਼ੀਡੈਂਟ ਪੰਜਾਬ।
ਕੀ ਮਾਮਲਾ ਹੋਇਆ?
ਅੱਜ ਅੰਗਰੇਜ਼ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਕਿ ਈ ਰਿਕਸ਼ਾ ਚਲਾਉਂਦਾ ਹੈਗਾ, ਉਹਦੇ ਤੇ ਕੁਝ ਬੰਦਿਆਂ ਨੇ ਲਾਠੀ ਡੰਡਿਆਂ ਨਾਲ ਹਮਲਾ ਕੀਤਾ ਔਰ ਉਹਦੇ ਕੁੱਟਮਾਰ ਬਹੁਤ ਹੀ ਬੇਰਹਿਮੀ ਨਾਲ ਕੀਤੀ ਗਈ ਔਰ ਉਹਦਾ ਜਿਹੜਾ ਮੋਬਾਈਲ ਵਗੈਰਾ ਉਹ ਵੀ ਤੋੜ ਦਿੱਤਾ ਗਿਆ। ਉਹਦੇ ਕਰਕੇ ਅੱਜ ਜਿਹੜੇ ਈ ਰਿਕਸ਼ਾ ਚਾਲਕ ਨੇ ਸਾਰੇ ਇਕੱਠੇ ਹੋ ਕੇ ਸ਼ਿਵ ਸੈਨਾ ਸੂਰਯਵੰਸ਼ੀ ਦੇ ਝੰਡੇ ਥੱਲੇ ਇਕੱਠੇ ਹੋਏ ਸੀਗੇ, ਜਿਨ੍ਹਾਂ ਨੇ ਕਿ ਮੰਗ ਕੀਤੀ ਕਿ ਅਸੀਂ ਇੱਕ ਯੂਨੀਅਨ ਵੀ ਬਣਾਉਣਾ ਚਾਹੁੰਦੇ ਹਾਂ ਔਰ ਜਿਹੜੀ ਸਾਡੇ ਨਾਲ ਕੁੱਟਮਾਰ ਹੋਈ, ਸਾਡੇ ਮੋਬਾਈਲ ਦੀ ਤੋੜ ਭੰਨ ਹੋਈ, ਉਹਦੇ ਲਈ ਸਾਨੂੰ ਇਨਸਾਫ ਵੀ ਦਿਵਾਇਆ ਜਾਵੇ। ਇਸ ਲਈ ਅਸੀਂ ਅੱਜ ਜਿਹੜੇ ਹੁਣ ਅੰਗਰੇਜ਼ ਸਿੰਘ ਹੈਗੇ ਨੇ, ਜੋ ਕਿ ਐਡਮਿਟ ਨੇ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਦਾ ਹਾਲ ਚਾਲ ਜਾਣਨ ਆਏ ਸੀ ਔਰ ਉਹਨਾਂ ਦੇਖਿਆ ਵੀ ਵਾਕਈ ਮੋਬਾਈਲ ਵਗੈਰਾ ਟੁੱਟਿਆ ਹੋਇਆ ਹੈ। ਉਹਨਾਂ ਦੇ ਜੋ ਸੱਟ ਹੈਗੀ, ਉਹ ਉਹਨੇ ਦੱਸਿਆ ਕਿ ਮੇਰੇ ਤੇ ਲਾਠੇ ਡੰਡਿਆਂ ਨਾਲ ਹਮਲਾ ਕੀਤਾ ਗਿਆ ਔਰ ਮੇਰੇ ਸਿਰ 'ਚ ਸੱਟ ਹੈ।
ਕਿੰਨੀ ਕੀ ਕੁੱਟਮਾਰ ਹੋਈ?
ਕੁੱਟਮਾਰ ਕਾਫੀ ਦੱਸ ਰਿਹਾ ਉਹ, ਤਿੰਨ ਚਾਰ ਜਣੇ ਸੀਗੇ ਲਗਭਗ ਕੁੱਟਮਾਰ ਕਰਨ ਵਾਲੇ, ਜੋ ਕਿ ਆਟੋ ਯੂਨੀਅਨਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਚਾਲਕ ਵੱਲੋਂ ਕੁੱਟਮਾਰ ਕੀਤੀ ਗਈ ਹੈ।
ਕਿਹੜੀ ਜਗ੍ਹਾ ਦੀ ਘਟਨਾ?
ਇਹ ਘਟਨਾ ਬੱਸ ਸਟੈਂਡ ਦੇ ਬਿਲਕੁਲ ਬਾਹਰ ਜੋ ਗੇਟ ਦੇ ਨਜ਼ਦੀਕ ਹੋਈ ਹੈਗੀ ਜਿਹੜੀ ਇਹ ਘਟਨਾ।
ਕੀ ਮੰਗ ਕਰਦੇ ਹੋ?
ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹਨਾਂ ਜਿਹੜੇ ਵਿਅਕਤੀਆਂ ਨੇ ਕੁੱਟਮਾਰ ਕੀਤੀ ਹੈ, ਨੁਕਸਾਨ ਕੀਤਾ, ਮੋਬਾਈਲ ਦੀ ਤੋੜ ਭੰਨ ਕੀਤੀ ਹੈ ਜਾਂ ਉਹਨੂੰ ਸਵਾਰੀ ਚੱਕਣ ਤੋਂ ਰੋਕਿਆ ਗਿਆ, ਉਹਦੇ ਜੋ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਬਣਦਾ ਉਹ ਦਰਜ ਕੀਤਾ ਜਾਵੇ।
ਤੁਸੀਂ ਕਹਿ ਰਹੇ ਹੋ ਕਿ ਬੱਸ ਸਟੈਂਡ ਜੋ ਮੇਨ ਗੇਟ ਦੇ ਬਾਹਰ ਇਹ ਘਟਨਾ ਹੋਈ, ਉੱਥੇ 100 ਕਦਮ ਤੇ ਬੱਸ ਸਟੈਂਡ ਚੌਂਕੀ ਵੀ ਬਣੀ ਹੋਈ ਹੈ, ਉੱਥੇ ਪੁਲਿਸ ਨੂੰ ਤੁਸੀਂ ਇਤਲਾਹ ਕੀਤੀ?
ਪੁਲਿਸ ਨੂੰ ਇਤਲਾਹ ਕਰਨ ਬੰਦੇ ਗਏ ਸੀ, ਪਰੰਤੂ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।